Kaur Badal ਨੇ ਸਖਤ ਨਿਖੇਧੀ ਕੀਤੀ ਹੈ। ਪਾਕ ਦੇ ਨਾਲ ਸਾਰੇ ਸਮਝੌਤੇ ਤੇ ਕਾਰੋਬਾਰ ਬੰਦ ਹੋਣੇ ਚਾਹੀਦੇ ਹਨ।
ਮੈਂ ਸਖਤ ਸ਼ਬਦਾਂ 'ਚ ਨਿੰਦਾ ਕਰਦੀ ਹਾਂ ਔਰ ਬੁਜ਼ਦਿਲ ਕਾਇਰਾਂ ਦਾ, ਜਿਨ੍ਹਾਂ ਨੇ ਨਿਹੱਥੇ, ਮਾਸੂਮ, ਬੇਕਸੂਰ ਦੇਸ਼ ਵਾਸੀਆਂ ਦਾ ਇਸ ਬੇਰਹਿਮੀ ਦੇ ਨਾਲ ਜਿਹੜਾ ਕਤਲ ਕੀਤਾ, ਉਹ ਸਾਰੇ ਦੇਸ਼ ਦੇ ਵਾਸੀਆਂ ਦਾ ਹਿਰਦਾ ਝੰਜੋੜ ਕੇ ਰੱਖਤਾ ਹੈਗਾ। ਅੱਜ ਭਾਵੇਂ ਕਸ਼ਮੀਰ ਦੇ ਲੋਕੀ ਹੋਣ ਜਾਂ ਦੇਸ਼ ਦੇ ਲੋਕੀ ਹੋਣ, ਉਹ ਡਟ ਕੇ ਆਪਣੇ ਹਿੰਦੂ ਭਰਾਵਾਂ ਦੇ ਨਾਲ ਖੜੇ ਆ, ਉਹਨਾਂ ਛੱਬੀ ਪਰਿਵਾਰਾਂ ਦੇ ਨਾਲ ਖੜੇ, ਉਹਨਾਂ ਮਾਵਾਂ ਭੈਣਾਂ ਦੇ ਨਾਲ ਜਿਹੜੇ ਉੱਥੇ ਸੈਲਾਨੀ ਛੁੱਟੀ ਮਨਾਉਣ ਗਏ ਸੀ, ਤੇ ਛੁੱਟੀ ਤਾਂ ਉਹਨਾਂ ਨੂੰ ਕੀ, ਇਸ ਬੇਰਹਿਮੀ ਦੇ ਨਾਲ ਜਿਸ ਤਰੀਕੇ ਦੇ ਨਾਲ ਕਤਲ ਕੀਤਾ, ਉਹਦੀ ਜਿੰਨੀ ਸਖਤ ਸ਼ਬਦਾਂ 'ਚ ਨਿੰਦਾ ਕੀਤੀ ਜਾਏ ਉਹ ਘੱਟ ਹੈ। ਮੇਰੇ ਕੋਲ ਤਾਂ ਸ਼ਬਦ ਹੀ ਨਹੀਂ ਹੈ, ਕਿਉਂਕਿ ਇਹਨਾਂ ਨੂੰ ਮੈਂ ਇਨਸਾਨ ਨਹੀਂ, ਇਹ ਹੈਵਾਨ ਤੋਂ ਵੀ ਮਾੜੇ ਜਾਨਵਰ, ਇਹਨਾਂ ਦੇ ਵਾਸਤੇ ਇਹੋ ਜਿਹੇ ਸ਼ਬਦ ਹੋਣੇ ਚਾਹੀਦੇ ਨੇ। ਜੇ ਇਹਨਾਂ ਦੇ ਬਾਜ਼ੂਆਂ 'ਚ ਜੇ ਕੋਈ ਦਮ ਸੀਗਾ ਤਾਂ ਆ ਕੇ ਸਾਡੇ ਫੌਜ ਦੇ ਨਾਲ ਮੁਕਾਬਲਾ ਕਰਦੇ। ਨਿਹੱਤਿਆਂ ਦੇ ਉੱਤੇ ਵਾਰ ਕਰਕੇ ਤੁਸੀਂ ਹੀਰੋ ਨਹੀਂ ਬਣਦੇ, ਤੁਸੀਂ ਜਾਨਵਰ ਕਹਿਲਾਉਂਦੇ ਹੋ। ਤੇ ਅੱਜ ਦੁੱਖ ਹੁੰਦਾ ਹੈ ਤੇ ਅਸੀਂ ਸਾਰੇ ਡਟ ਕੇ ਦੇਸ਼ ਅੱਜ ਸਰਕਾਰ ਦੇ ਨਾਲ ਖੜਿਆ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਇਹੋ ਜਿਹਾ ਮੂੰਹ ਤੋੜ ਜਵਾਬ ਮਿਲਣਾ ਚਾਹੀਦਾ, ਇਹਨਾਂ ਨੂੰ ਸਜ਼ਾ ਮਿਲੇ ਤੇ ਜਿਨ੍ਹਾਂ ਨੇ ਇਹ ਸਾਰੀ ਸਾਜ਼ਿਸ਼ ਕੀਤੀ ਹੈ ਉਹਨਾਂ ਨੂੰ ਬੇਨਕਾਬ ਕਰਕੇ। ਅਸੀਂ ਨਹੀਂ ਚਾਹੁੰਦੇ ਕਿ ਬੇਕਸੂਰਾਂ ਦਾ ਖੂਨ ਡੁੱਲੇ, ਲੇਕਿਨ ਜਿਹੜੇ ਕਸੂਰਵਾਰ ਹੈ ਉਹਨਾਂ ਨੂੰ ਛੱਡਿਆ ਨਹੀਂ ਜਾਏ। ਬਿਲਕੁਲ, ਇਹ ਤੇ ਧਰਮ ਦੇ ਨਾਂ 'ਚ ਇੱਕ ਸੂਬਾ, ਇੱਕ ਦੇਸ਼ ਜਿੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸ਼ਾਂਤੀ ਦੇ ਨਾਲ ਵਸਦੇ ਨੇ ਤੇ ਵਸਣਾ ਚਾਹੁੰਦੇ ਨੇ, ਆ ਜਿਹੜਾ ਇਹਨਾਂ ਨੇ ਭਾਈਚਾਰਕ ਸਾਂਝ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਸਭ ਤੋਂ ਸਖਤ ਸ਼ਬਦਾਂ 'ਚ ਮੈਂ ਇਹਨਾਂ ਦਾ ਨਿੰਦਾ ਕਰਦੀ ਹਾਂ ਕਿ ਧਰਮ ਦੇ ਆਧਾਰ 'ਤੇ ਤੁਸੀਂ ਕਿਸੇ ਨੂੰ ਕਤਲ ਕਰੋ। ਅੱਜ ਹਿੰਦੂ ਭਾਈਚਾਰੇ ਦੇ ਨਾਲ ਭਾਵੇਂ ਸਿੱਖ ਹੋਏ, ਭਾਵੇਂ ਮੁਸਲਮਾਨ ਹੋਏ, ਈਸਾਈ, ਸਾਰੇ ਅਸੀਂ ਡਟ ਕੇ ਖੜੇ ਹਾਂ, ਵਿਰੋਧ 'ਚ ਖੜੇ ਹਾਂ। ਤੇ ਅੱਜ ਇਸ ਵਾਸਤੇ ਆ ਰੋਸ ਮਾਰਚ ਅਸੀਂ ਕਰ ਰਹੇ ਹਾਂ, ਉਹਨਾਂ ਪਰਿਵਾਰਾਂ ਦੇ ਦੁੱਖ ਵਿੱਚ ਉਹਨਾਂ ਦੇ ਨਾਲ ਸਾਂਝ ਪਾ ਕੇ, ਇਸ ਔਖੇ ਸਮੇਂ 'ਚ ਡਟ ਕੇ ਉਹਨਾਂ ਦੇ ਨਾਲ ਖੜੇ ਹੋ ਕੇ ਅਸੀਂ ਵੀ।